ਅਕਬਰ ਤੇ ਬੀਰਬਲ ਦੀ ਕਹਾਣੀ ਬਹੁਤ ਹੀ ਮਸ਼ਹੂਰ ਹਨ। ਪੂਰੇ ਵਿਸ਼ਵ ਵਿੱਚ ਰਹਿੰਦੇ ਭਾਰਤੀ ਲੋਕਾਂ ਨੂੰ ਬਾਦਸ਼ਾਹ ਅਕਬਰ ਅਤੇ ਰਾਜਾ ਬੀਰਬਲ ਦੀ ਸਮਝਦਾਰੀ ਦੀਆਂ ਕਹਾਣੀਆਂ ਬਾਰੇ ਪਤਾ ਹੈ ਪਤਾ ਹੀ ਹੈ। ਅਕਬਰ ਬੀਰਬਲ ਦੀਆਂ ਕਹਾਣੀਆਂ ਵਿੱਚੋਂ ਕਾਫ਼ੀ ਕੁਝ ਸਿੱਖਣ ਨੂੰ ਮਿਲਦਾ ਹੈ। ਆਓ ਅੱਜ ਦੀ ਕਹਾਣੀ ਨੂੰ ਪੜ੍ਹਦੇ ਹਾਂ ਤੇ ਸਿੱਖਦੇ ਹਾਂ ਕੋਈ ਨਵੀਂ ਗੱਲ। ਇੱਕ ਦਿਨ ਬਾਦਸ਼ਾਹ ਅਕਬਰ ਘੋੜੇ 'ਤੇ ਬੈਠਾ ਕੇ ਬੈਠ ਕੇ ਸ਼ਾਹੀ ਬਾਗ ਵਿੱਚ ਸੈਰ ਕਰਨ ਗਿਆ। ਬੀਰਬਲ ਵੀ ਉਸ ਦੇ ਨਾਲ ਹੀ ਸੀ। ਅਕਬਰ ਨੂੰ ਚਾਰੇ ਪਾਸੇ ਹਰੇ-ਭਰੇ ਦਰੱਖਤ ਅਤੇ ਘਾਹ ਦੇਖ ਕੇ ਬਹੁਤ ਖੁਸ਼ੀ ਹੋਈ। ਉਸ ਨੇ ਮਹਿਸੂਸ ਕੀਤਾ ਕਿ ਬਾਗ ਵਿੱਚ ਸਵਾਰੀ ਕਰਨ ਲਈ ਘੋੜਾ ਵੀ ਹਰੇ ਰੰਗ ਦਾ ਹੀ ਹੋਣਾ ਚਾਹੀਦਾ ਹੈ। ਬਾਦਸ਼ਾਹ ਨੇ ਬੀਰਬਲ ਨੂੰ ਕਿਹਾ, "ਬੀਰਬਲ, ਮੈਨੂੰ ਇੱਕ ਹਰਾ ਘੋੜਾ ਚਾਹੀਦਾ ਹੈ। ਤੁਸੀਂ ਮੈਨੂੰ ਸੱਤ ਦਿਨਾਂ ਵਿੱਚ ਹਰਾ ਘੋੜਾ ਲਿਆ ਦਿਓ। ਜੇ ਤੁਸੀਂ ਹਰਾ ਘੋੜਾ ਨਹੀਂ ਲਿਆ ਸਕੇ ਤਾਂ ਮੈਨੂੰ ਆਪਣੇ ਮੂੰਹ ਨਾ ਵਿਖਾਇਓ। ਕੋਈ ਹਰਾ ਘੋੜਾ ਹੁੰਦਾ ਹੀ ਨਹੀਂ ਹੈ।" ਤੇ ਅਕਬਰ ਅਤੇ ਬੀਰਬਲ ਦੋਵੇਂ ਇਸ ਗੱਲ ਨੂੰ ਜਾਣਦੇ ਸਨ। ਪਰ ਬਾਦਸ਼ਾਹ ਦੀ ਗੱਲ ਨੂੰ ਬੀਰਬਲ ਕਿਵੇਂ ਮਨ੍ਹਾ ਕਰ ਸਕਦਾ ਸੀ? ਦਰਅਸਲ ਅਜਿਹਾ ਅਜੀਬੋ-ਗਰੀਬ ਸਵਾਲ ਪੁੱਛ ਕੇ ਅਕਬਰ ਚਾਹੁੰਦਾ ਸੀ ਕਿ ਬੀਰਬਲ ਆਪਣੀ ਹਰ ਮੰਨ ਹਾਰ ਮੰਨ ਲਵੇ ਤੇ ਕਹੇ ਕਿ ਉਹ ਜਹਾਂਪਨਾਹ ਹਾਰ ਗਿਆ ਹੈ। ਪਰ ਬੀਰਬਲ ਵੀ ਉਸ ਤੋਂ ਵੱਧ ਦਿਮਾਗ ਵਾਲਾ ਸੀ ਤਾਂ ਉਹ ਬੀਰਬਲ ਦੇ ਹਰ ਸਵਾਲ ਦਾ ਇੰਨਾ ਸਹੀ ਜਵਾਬ ਦਿੰਦਾ ਸੀ ਕਿ ਬਾਦਸ਼ਾਹ ਅਕਬਰ ਉਸ ਤੋਂ ਹਰ ਵਾਰ ਹਾਰ ਜਾਂਦਾ ਸੀ। ਬੀਰਬਲ ਹਰੇ ਘੋੜੇ ਦੀ ਖੋਜ ਦੇ ਬਹਾਨੇ ਸੱਤ ਦਿਨ ਇੱਧਰ-ਉੱਧਰ ਘੁੰਮਦਾ ਰਿਹਾ। ਅੱਠਵੇਂ ਦਿਨ ਉਹ ਦਰਬਾਰ ਵਿੱਚ ਪੇਸ਼ ਹੋਇਆ ਤੇ ਰਾਜੇ ਨੂੰ ਕਿਹਾ, "ਜਹਾਂਪਨਾਹ, ਮੈਨੂੰ ਇੱਕ ਹਰਾ ਘੋੜਾ ਮਿਲਿਆ ਹੈ।" ਅਕਬਰ ਹੈਰਾਨ ਹੋ ਗਿਆ। ਉਸ ਨੇ ਕਿਹਾ, "ਮੈਨੂੰ ਜਲਦੀ ਦੱਸੋ, ਹਰਾ ਘੋੜਾ ਕਿੱਥੇ ਹੈ?" ਬੀਰ ਬੀਰਬਲ ਬੀਰਬਲ ਨੇ ਕਿਹਾ, "ਜਹਾਂਪਨਾਹ, ਘੋੜਾ ਅਪਾਹਿਜ ਨੂੰ ਮਿਲ ਜਾਵੇਗਾ। ਘੋੜਾ ਆਪ ਜੀ ਨੂੰ ਮਿਲ ਜਾਵੇਗਾ। ਮੈਂ ਬੜੀ ਮੁਸ਼ਕਲ ਨਾਲ ਲੱਭਿਆ ਹੈ। ਪਰ ਇਸ ਦਾ ਮਾਲਕ ਨੇ ਦੋ ਸ਼ਰਤਾਂ ਰੱਖੀਆਂ ਹਨ।" ਰਾਜੇ ਨੇ ਕਿਹਾ, "ਸ਼ਰਤ ਕੀ ਹਨ?" "ਪਹਿਲੀ ਸ਼ਰਤ ਇਹ ਹੈ ਕਿ ਘੋੜਾ ਲੈਣ ਲਈ ਤੁਹਾਨੂੰ ਖੁਦ ਜਾਣਾ ਪਵੇਗਾ।
ਬਾਦਸ਼ਾਹ ਨੇ ਕਿਹਾ, "ਇਹ ਇੱਕ ਬਹੁਤ ਹੀ ਆਸਾਨ ਸ਼ਰਤ ਹੈ। ਦੂਜੀ ਸ਼ਰਤ ਕੀ ਹੈ?" "ਘੋੜਾ ਖਾਸ ਰੰਗ ਦਾ ਹੈ, ਇਸ ਲਈ ਇਸ ਨੂੰ ਲਿਆਉਣ ਦਾ ਦਿਨ ਵੀ ਖਾਸ ਹੋਵੇਗਾ। ਉਸ ਦਾ ਮਾਲਕ ਕਹਿੰਦਾ ਹੈ ਕਿ ਹਫ਼ਤੇ ਦੇ ਸੱਤ ਦਿਨਾਂ ਨੂੰ ਛੱਡ ਕੇ ਕਿਸੇ ਵੀ ਦਿਨ ਆ ਕੇ ਉਸ ਨੂੰ ਉਸ ਨੂੰ ਲੈ ਜਾਓ।" ਅਕਬਰ ਬੀਰਬਲ ਦੇ ਮੂੰਹ ਵੱਲ ਦੇਖਦਾ ਰਹਿ ਦੇਖਦਾ ਰਿਹਾ। ਬੀਰਬਲ ਨੇ ਹੱਸਦੇ ਹੋਏ ਕਿਹਾ, "ਜਹਾਂਪਨਾਹ, ਹਰਾ ਘੋੜਾ ਲਿਆਉਣਾ ਹੋਵੇ ਤਾਂ ਉਸ ਦੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ।" ਅਕਬਰ ਹੱਸ ਪਿਆ। ਉਹ ਬੀਰਬਲ ਦੀ ਚਤੁਰਾਈ ਤੋਂ ਖੁਸ਼ ਸੀ ਤੇ ਉਸ ਨੇ ਭਰੇ ਪੰਡਾਲ ਜੀ ਕਹਿ ਕਹਿ ਕੇ ਬੀਰਬਲ ਨੂੰ ਮੂਰਖ ਬਣਾਉਣਾ ਆਸਾਨ ਨਹੀਂ। ਉਹ ਬੀਰਬਲ ਦੀ ਚਤੁਰਾਈ ਤੋਂ ਖੁਸ਼ ਸੀ। ਉਸ ਨੇ ਭਰੇ ਪੰਡਾਲ ਜੀ ਕਹਿ ਕਿ ਬੀਰਬਲ ਨੂੰ ਮੂਰਖ ਬਣਾਉਣਾ ਆਸਾਨ ਨਹੀਂ।